ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਅਕਾਲ ਤਖਤ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੀ। ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਜਨਮ ਪਿੰਡ ਨੌਰ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ ਸੀ। ਉਹਨਾਂ ਦੇ ਮਾਤਾ ਜੀ ਦਾ ਨਾਂ ਬੀਬੀ ਹਰਨਾਮ ਕੌਰ ਸੀ ਤੇ ਪਿਤਾ ਜੀ ਦਾ ਨਾਂ ਬਾਬਾ ਗਰਜਾ ਸਿੰਘ ਬਾਠ ਸੀ। ਉਹਨਾਂ ਦਾ ਜਨਮ ਸਤਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਹੋਇਆ ਸੀ। ਬਾਬਾ ਹਨੂੰਮਾਨ ਸਿੰਘ ਜੀ ਨੂੰ ਛੋਟੀ ਉਮਰ ਦੇ ਵਿੱਚ ਹੀ ਬੁੱਢਾ ਦਲ ਦੀ ਜਥੇਬੰਦੀ ਵਿੱਚ ਛੱਡ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ ਉਸ ਸਮੇਂ ਦੇ ਬੁੱਢੇ ਦਲ ਦੇ ਜਥੇਦਾਰ ਬਾਬਾ ਨੈਣਾ ਸਿੰਘ ਜੀ ਹੋਏ ਸਨ। ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਬਾਬਾ ਹਨੂੰਮਾਨ ਸਿੰਘ ਜੀ ਨੇ ਸ਼ਾਸਤਰ ਅਤੇ ਸ਼ਸਤਰ ਦੀ ਵਿੱਦਿਆ ਲਈ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਤੋਂ ਬਾਅਦ ਸਾਡੇ ਅਕਾਲ ਤਖਤ ਦੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਹੋਏ ਸਨ। ਬਾਬਾ ਹਨੂੰਮਾਨ ਸਿੰਘ ਜੀ ਅਕਾਲੀ ਫੂਲਾ ਸਿੰਘ ਦੀ ਹਰ ਇੱਕ ਜੰਗ ਦੇ ਮੁੱਖ ਕਮਾਂਡਰ ਹੋਇਆ ਕਰਦੇ ਸਨ। ਜਦੋਂ ਅਕਾਲੀ ਫੂਲਾ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਉਹਨਾਂ ਤੋਂ ਮਗਰੋਂ ਅਕਾਲ ਤਖਤ ਦੇ ਜਥੇਦਾਰ ਅਤੇ ਬੁੱਢਾ ਦਲ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਬਣੇ। ਦੱਸਿਆ ਜਾਂਦਾ ਹੈ ਕਿ ਬਾਬਾ ਹਨੂੰਮਾਨ ਸਿੰਘ ਜੀ ਸੱਤਵੇਂ ਜਥੇਦਾਰ ਬਣੇ ਸੀ। ਜਦੋਂ ਬਾਬਾ ਹਨੂੰਮਾਨ ਸਿੰਘ ਜੀ ਅਠਾਰਾਂ ਸੌ ਤੇਈ ਦੇ ਵਿੱਚ ਜਥੇਦਾਰ ਬਣੇ ਸੀ, ਉਹਨਾਂ ਦੀ ਉਮਰ ਅਠਾਹਠ ਸਾਲ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦੇ ਵਜ਼ੀਰ ਨਮਕ ਹਰਾਮੀ ਡੋਗਰੇ ਗੱਦਾਰੀਆਂ ਕਰਨ ਲੱਗੇ। ਉਹਨਾਂ ਨੇ ਗੋਰਿਆਂ ਨਾਲ ਹੱਥ ਮਿਲਾ ਲਏ। ਉਸ ਟਾਈਮ ਪੰਜਾਬ ਇੱਕ ਵੱਖਰਾ ਮੁਲਕ ਸੀ, ਹਿੰਦੁਸਤਾਨ ਇੱਕ ਵੱਖਰਾ ਮੁਲਕ ਸੀ। ਡੋਗਰਿਆਂ ਨੇ ਪੰਜਾਬ ਨੂੰ ਹਿੰਦੁਸਤਾਨ ਦੀ ਹਕੂਮਤ ਦੇ ਅਧੀਨ ਕਰਨ ਲਈ ਕਈ ਤਰ੍ਹਾਂ ਦੇ ਸ਼ੜਯੰਤਰ ਰਚੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰਿਆਂ ਨੇ ਉਸ ਤੋਂ ਬਾਅਦ ਜਿੰਨੇ ਵੀ ਰਾਜੇ ਆਏ, ਉਹਨਾਂ ਨੂੰ ਮਰਾਉਣ ਦੇ ਵਿੱਚ ਡੋਗਰਿਆਂ ਨੇ ਕੋਈ ਕਸਰ ਨਹੀਂ ਛੱਡੀ। ਜੇਕਰ ਉਸ ਸਮੇਂ ਡੋਗਰੇ ਪੰਥ ਦੇ ਪਿੱਠ ਛੁਰਾ ਨਾ ਮਾਰਦੇ ਤਾਂ ਅੱਜ ਪੰਜਾਬ ਇੱਕ ਵੱਖਰਾ ਮੁਲਕ ਹੋਣਾ ਸੀ ਤੇ ਪੰਜਾਬ ਤੇ ਸਿੱਖਾਂ ਦਾ ਰਾਜ ਹੋਣਾ ਸੀ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਗੋਰਿਆਂ ਨੇ ਕਬਜ਼ਾ ਕਰਨਾ ਚਾਹਿਆ ਤੇ ਜਦੋਂ ਇਹ ਕਬਜ਼ੇ ਦੀ ਖਬਰ ਮਹਾਰਾਣੀ ਜਿੰਦਾ ਨੂੰ ਪਤਾ ਲੱਗਦੀ ਹੈ ਤੇ ਮਹਾਰਾਣੀ ਜਿੰਦਾ ਉਸ ਸਮੇਂ ਦੋ ਚਿੱਠੀਆਂ ਲਿਖਦੀ ਹੈ। ਇੱਕ ਚਿੱਠੀ ਸ਼ਾਮ ਸਿੰਘ ਅਟਾਰੀ ਨੂੰ ਲਿਖਦੀ ਹੈ ਤੇ ਦੂਜੀ ਚਿੱਠੀ ਬਾਬਾ ਹਨੂੰਮਾਨ ਸਿੰਘ ਜੀ ਨੂੰ ਲਿਖਦੀ ਹੈ। ਹੁਣ ਇਹ ਜੰਗ ਮੁੱਦਕੀ ਵਿਖੇ ਹੁੰਦੀ ਹੈ। ਜਦੋਂ ਇਹ ਜੰਗ ਹੁੰਦੀ ਹੈ ਤੇ ਉੱਥੇ ਡੋਗਰੇ ਵੀ ਸਿੱਖ ਫੌਜਾਂ ਨੂੰ ਕਮਾਂਡ ਕਰਦੇ ਸੀ। ਸ਼ਾਮ ਸਿੰਘ ਅਟਾਰੀ ਵਾਲਾ ਉੱਥੇ ਬੜੀ ਬਹਾਦਰੀ ਨਾਲ ਲੜਦਾ ਪਿਆ ਸੀ ਤੇ ਜਦੋਂ ਗੋਰਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਅਕਾਲ ਫੌਜ ਉੱਥੋਂ ਆ ਰਹੀ ਹੈ ਤੇ ਗੋਰਿਆਂ ਵਿੱਚ ਭਗਦੜ ਮੱਚ ਗਈ ਤੇ ਦੱਸਿਆ ਜਾਂਦਾ ਹੈ ਕਿ ਉੱਥੋਂ ਕਈ ਗੋਰੇ ਅਫਸਰ, ਗਵਰਨਰ ਜਨਰਲ ਉੱਥੋਂ ਭੱਜ ਗਏ ਤੇ ਜਿਹੜੇ ਗੋਰੇ ਬਚ ਗਏ ਤੇ ਹਨੂੰਮਾਨ ਸਿੰਘ ਦੇ ਅਕਾਲ ਫੌਜ ਨੇ ਵੱਢ ਵੱਢ ਕੇ ਟੁਕੜੇ ਕਰ ਦਿੱਤੇ। ਹੁਣ ਮੁੱਦਕੀ ਦੀ ਜੰਗ ਸਿੱਖਾਂ ਦੇ ਹੱਥ ਆ ਗਈ ਸੀ। ਗੋਰਿਆਂ ਨੇ ਅਕਾਲ ਰੈਜੀਮੈਂਟ ਨੂੰ ਆਪਣੀ ਕਿਤਾਬਾਂ ਦੇ ਵਿੱਚ ਡੈਵਲ ਲਿਖਿਆ ਹੈ, ਕਿਉਂਕਿ ਉਹ ਕਹਿੰਦੇ ਸੀ ਕਿ ਇਹ ਮਰਨ ਲੱਗੇ ਤੇ ਮਾਰਨ ਲੱਗੇ ਨਹੀਂ ਦੇਖਦੇ ਸੀ, ਗੋਰੇ ਇਹਨਾਂ ਤੋਂ ਬਹੁਤ ਡਰਦੇ ਸੀ। ਇਹ ਅਕਾਲ ਰੈਜੀਮੈਂਟ ਕਿਸੇ ਦੇ ਅੰਡਰ ਨਹੀਂ ਸੀ, ਜਿਵੇਂ ਕਿ ਬਾਕੀ ਰੈਜੀਮੈਂਟਾਂ ਸਾਰੀਆਂ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਸੀ, ਇਹ ਇੱਕ ਅਕਾਲ ਦੇ ਅੰਡਰ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਚਾਹਿਆ ਕਿ ਮੇਰੀਆਂ ਫੌਜਾਂ ਵੀ ਜਿਵੇਂ ਬਾਹਰਲੇ ਦੇਸ਼ਾਂ ਦੀਆਂ ਫੌਜਾਂ ਹੈ ਉਵੇਂ ਹੀ ਰਹਿਣ, ਤੇ ਇਸ ਲਈ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਬਾਹਰੋਂ ਗੋਰੇ ਨੂੰ ਬੁਲਾਇਆ ਤੇ ਉਸਨੇ ਚਾਹਿਆ ਕਿ ਜਿਵੇਂ ਹੀ ਗੋਰਿਆਂ ਦੀ ਬਾਹਰਲੀ ਡਰੈਸਿੰਗ ਸੈਂਸ ਹੈ ਉਵੇਂ ਹੀ ਪੰਜਾਬ ਦੀ ਫੌਜ ਦੀ ਡਰੈਸਿੰਗ ਸੈਂਸ ਹੋਵੇ। ਪਰ ਅਕਾਲ ਫੌਜ ਨੇ ਇਸ ਤੋਂ ਇਨਕਾਰ ਕਰ ਦਿੱਤਾ। ਜਦੋਂ ਗੋਰੇ ਨੇ ਲੈਫਟ ਰਾਈਟ ਲੈਫਟ ਰਾਈਟ ਕਰਨ ਨੂੰ ਕਿਹਾ ਤੇ ਅਕਾਲ ਫੌਜ ਨੇ ਕਿਹਾ ਕਿ ਜਨਾਨੀਆਂ ਵਾਲੇ ਕੰਮ ਸਾਨੂੰ ਨਹੀਂ ਕਰਨੇ ਆਉਂਦੇ, ਜਦੋਂ ਵੀ ਜੰਗ ਦੇ ਮੈਦਾਨ ਵਿੱਚ ਭੜਥੂ ਪਾਉਣਾ ਹੈ ਸਾਨੂੰ ਬੁਲਾ ਲਈਂ। ਜਦੋਂ ਵੀ ਕੋਈ ਜੰਗ ਹੁੰਦਾ ਤਾਂ ਅਕਾਲੀ ਸਾਰਿਆਂ ਨਾਲੋਂ ਅੱਗੇ ਹੁੰਦੇ ਸੀ, ਚਾਹੇ ਕੋਈ ਕਿਲ੍ਹਾ ਹੋਵੇ, ਚਾਹੇ ਕੋਈ ਮੈਦਾਨੇ ਜੰਗ ਹੋਵੇ। ਦੱਸਿਆ ਜਾਂਦਾ ਹੈ ਕਿ ਉਸ ਸਮੇਂ ਅਕਾਲ ਰੈਜੀਮੈਂਟ ਦੇ ਹਰ ਇੱਕ ਸਿਪਾਹੀ ਦੇ ਕੋਲ ਦੋ ਤਲਵਾਰਾਂ ਮਿਆਨ ਵਿੱਚ ਹੁੰਦੀਆਂ ਸੀ, ਦੋ ਤਲਵਾਰਾਂ ਹੱਥ ਵਿੱਚ ਹੁੰਦੀਆਂ ਸੀਗੀਆਂ। ਉਹ ਅਫਗਾਨੀਆਂ ਨੂੰ ਖਰਬੂਜਿਆਂ ਦੇ ਵਾਂਗ ਵੱਢਦੇ ਜਾਂਦੇ ਹੁੰਦੇ ਸੀ। ਇਸੇ ਲਈ ਮੁੱਦਕੀ ਦੇ ਜੰਗ ਦੇ ਵਿੱਚ ਗੋਰੇ ਇਹਨਾਂ ਨੂੰ ਵੇਖ ਕੇ ਭੱਜ ਗਏ। ਉਸ ਸਮੇਂ ਬ੍ਰਿਟਿਸ਼ ਗੌਰਮੈਂਟ ਦਾ ਇਹ ਆਰਡਰ ਸੀ, ਜਿੱਥੇ ਵੀ ਕੋਈ ਨਿਹੰਗ ਸਿੰਘ ਮਿਲੇ ਉਸ ਨੂੰ ਬੇਝਿਜਕ ਸ਼ੂਟ ਕਰ ਸਕਦੇ ਹੋ। ਇਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਇੰਨਾ ਜ਼ਿਆਦਾ ਖੌਫ ਸੀ ਬ੍ਰਿਟਿਸ਼ਾਂ ਨੂੰ ਨਿਹੰਗ ਸਿੰਘਾਂ ਦੇ ਕੋਲੋਂ। ਹੁਣ ਸਿੱਖਾਂ ਨੇ ਲਗਭਗ ਮੁੱਦਕੀ ਦੀ ਜੰਗ ਜਿੱਤ ਲਈ ਸੀ ਤੇ ਬਾਬਾ ਹਨੂੰਮਾਨ ਸਿੰਘ ਜੀ ਅਤੇ ਉਹਨਾਂ ਨਾਲ ਦੋ ਹਜ਼ਾਰ ਸਿੱਖ ਫੌਜੀ ਆ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਕੇ ਰੁਕ ਜਾਂਦੇ ਹਨ ਤੇ ਉਸ ਸਮੇਂ ਇਸ ਗੁਰਦੁਆਰੇ ਨੂੰ ਨਿਹੰਗਾਂ ਦਾ ਟੋਭਾ ਕਿਹਾ ਜਾਂਦਾ ਸੀ ਤੇ ਉਹ ਉੱਥੇ ਆ ਕੇ ਆਪਣੇ ਲੰਗਰ ਪਾਣੀ ਅਤੇ ਵਿਸ਼ਰਾਮ ਕਰਦੇ ਹਨ। ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਹੁਣ ਉੱਥੇ ਆਪਣੇ ਹੀ ਗੱਦਾਰੀ ਕਰਦੇ ਹਨ। ਦੱਸਿਆ ਜਾਂਦਾ ਕਿ ਉਸ ਸਮੇਂ ਪਟਿਆਲੇ ਦਾ ਰਾਜਾ ਕਰਮ ਸਿੰਘ ਗੋਰਿਆਂ ਨਾਲ ਰਲਿਆ ਹੋਇਆ ਸੀ ਅਤੇ ਉਹ ਗੋਰਿਆਂ ਤੋਂ ਡਰਦਾ ਵੀ ਸੀ। ਹੁਣ ਉਹ ਗੋਰਿਆਂ ਨੂੰ ਦੱਸ ਦਿੰਦਾ ਹੈ ਕਿ ਇੱਥੇ ਹੁਣ ਨਿਹੰਗ ਸਿੰਘ ਠਹਿਰੇ ਹੋਏ ਹਨ। ਹੁਣ ਗੋਰੇ ਉੱਥੇ ਤੋਪਾਂ ਬੀੜ ਲੈਂਦੇ ਹਨ ਅਤੇ ਨਿਹੰਗ ਸਿੰਘਾਂ ਤੇ ਹਮਲਾ ਕਰ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਉੱਥੇ ਅਕਾਲ ਰੈਜੀਮੈਂਟ ਦੇ ਪੰਦਰਾਂ ਸੌ ਸਿਪਾਹੀ ਸ਼ਹੀਦ ਹੋ ਗਏ। ਹੁਣ ਬਾਬਾ ਹਨੂੰਮਾਨ ਸਿੰਘ ਜੀ ਆਪਣੀ ਘੋੜੀ ਤੇ ਜਾਂਦੇ ਹਨ ਅਤੇ ਤੋਪ ਦਾ ਮੂੰਹ ਬੰਦ ਕਰ ਦਿੰਦੇ ਹਨ ਤੇ ਤੋਪਚੀ ਨੂੰ ਜਾਨੋਂ ਮਾਰ ਦਿੰਦੇ ਹਨ। ਬਾਬਾ ਹਨੂੰਮਾਨ ਸਿੰਘ ਜੀ ਆਪਣੇ ਪੰਜ ਸੌ ਸਿਪਾਹੀ ਦੇ ਨਾਲ ਉੱਥੋਂ ਨਿਕਲ ਜਾਂਦੇ ਹਨ। ਮੁੱਦਕੀ ਦੀ ਜੰਗ ਵਿੱਚ ਗੁਲਾਬ ਸਿੰਘ ਡੋਗਰਾ ਅਤੇ ਤੇਜ ਸਿੰਘ ਡੋਗਰਾ ਕਮਾਂਡ ਕਰਦੇ ਸੀ। ਜਦੋਂ ਉਹ ਵੇਖਦੇ ਹਨ ਕਿ ਗੋਰੇ ਲਗਭਗ ਹਾਰ ਗਏ ਹਨ, ਉਹ ਕੀ ਕਰਦੇ ਹਨ, ਸਿੱਖਾਂ ਨੂੰ ਛੱਡ ਕੇ ਉੱਥੋਂ ਭੱਜ ਜਾਂਦੇ ਹਨ, ਜਿਸ ਨਾਲ ਸਿੱਖਾਂ ਦਾ ਮਨੋਬਲ ਡਿੱਗ ਜਾਂਦਾ ਹੈ ਤੇ ਸਿੱਖ ਇਹ ਜੰਗ ਹਾਰ ਜਾਂਦੇ ਹਨ। ਜਦੋਂ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਸੀ, ਇਹਨਾਂ ਡੋਗਰਿਆਂ ਨੂੰ ਆਪਣੇ ਭਰਾਵਾਂ ਤੋਂ ਵੱਧ ਵੱਧ ਸਮਝਦੇ ਸੀ। ਇੰਜ ਇਹਨਾਂ ਨੇ ਡੋਗਰਿਆਂ ਨੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਿਆ। ਦੂਜੇ ਬੰਨੇ ਹੁਣ ਬਾਬਾ ਹਨੂੰਮਾਨ ਸਿੰਘ ਜੀ ਲੜਦੇ ਲੜਦੇ ਘੜਾਮ ਪਿੰਡ ਪਹੁੰਚ ਜਾਂਦੇ ਹਨ। ਉੱਥੇ ਉਹ ਹੁਣ ਤੋਪ ਦੇ ਗੋਲੇ ਦੇ ਸ਼ਿਕਾਰ ਹੋ ਜਾਂਦੇ ਹਨ, ਪਰ ਫਿਰ ਵੀ ਉਹ ਨੱਬੇ ਸਾਲ ਦਾ ਯੋਧਾ ਲੜਦਾ ਰਿਹਾ ਤੇ ਲੜਦਾ ਲੜਦਾ ਆ ਕੇ ਰਾਜਪੁਰੇ ਦੇ ਕੋਲ ਦੀ ਹੁੰਦਾ ਹੋਇਆ ਸੋਹਾਣੇ ਦੇ ਪਿੰਡ ਵਿੱਚ ਆ ਕੇ ਸ਼ਹੀਦ ਹੋ ਜਾਂਦੇ ਹਨ ਅਤੇ ਉਹਨਾਂ ਨਾਲ ਪੰਜ ਸੌ ਸਿੰਘ ਵੀ ਸ਼ਹੀਦ ਹੋ ਜਾਂਦੇ ਆ, ਜਿਸ ਨੂੰ ਅੱਜ ਆਪਾਂ ਸੋਹਾਣਾ ਸਾਹਿਬ ਕਹਿੰਦੇ ਹਨ। ਅਤੇ ਉੱਥੇ ਇੱਕ ਬੜਾ ਹੀ ਸੁੰਦਰ ਗੁਰਦੁਆਰਾ ਬਣਿਆ ਹੈ, ਜਿਸ ਵਿੱਚ ਅੱਜ ਵੀ ਸੰਗਤ ਨਤਮਸਤਕ ਹੁੰਦੀ ਆ। ਇਹ ਸੀ ਅਕਾਲ ਤਖਤ ਦੇ ਸੱਤਵੇਂ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।